ਅੱਜ ਅਸੀਂ ਖੜ੍ਹੇ ਜ਼ਿਲ੍ਹਾ Hoshiarpur ਦੇ ਅ, ਬਲਾਕ ਮੁਕੇਰੀਆਂ ਅਧੀਨ ਪੈਂਦੇ ਪਿੰਡ ਮਹਿਤਪੁਰ ਵਿਖੇ, ਜਿੱਥੇ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਬੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੇ ਹੈ ਦਿਨ ਪ੍ਰਤੀ ਦਿਨ ਜਿਹੜੇ ਹੈਗੇ ਆ ਅ, ਗੁੰਡਾਗਰਦੀ ਦੇ ਨੰਗੇ ਨਾਚ ਹੋ ਰਹੇ ਆ, ਕਿਉਂਕਿ ਜੇਕਰ ਗੱਲ ਕਰੀਏ ਤਾਂ ਮਾਰ ਧਾੜ, ਲੁੱਟ ਖੋਹ ਤੇ ਅ, ਜਿਹੜਾ ਗੋਲੀ ਦਾ ਚੱਲਣਾ ਜਿਹੜਾ ਆਮ ਹੀ ਹੋ ਗਿਆ ਹੈ। ਤੇ ਇਸੇ ਹੀ ਕੜੀ ਅਧੀਨ ਅੱਜ ਪਿੰਡ ਮਹਿਤਪੁਰ ਵਿੱਚ ਅ, ਗੋਲੀ ਚੱਲੀ ਹੈ, ਕਿਉਂਕਿ ਇੱਕ ਅ, ਜਿਹੜਾ ਹੈਗਾ ਸੀ ਸਟਾਫ ਦੇ ਮੁਲਾਜ਼ਮ ਜਿਹੜੇ ਹੈਗੇ ਨੇ ਇੱਕ ਇਨਫੋਰਮੇਸ਼ਨ ਤੇ ਇੱਕ ਰੇਡ ਕਰਨ ਵਾਸਤੇ ਆਏ ਸੀ, ਤੇ ਜਦੋਂ ਉਹ ਰੇਡ ਕਰਨ ਵਾਸਤੇ ਪਹੁੰਚੇ ਤਾਂ ਅ, ਜਿਸ ਇਨਸਾਨ ਵੱਲ ਅ, ਕਿਉਂਕਿ ਕ੍ਰਾਈਮ ਦੇ ਮਾਮਲੇ ਜਿੱਥੇ ਅੱਗੇ ਵੀ ਦਰਜ ਹੈਗੇ ਨੇ, ਤੇ ਜਦੋਂ ਉਹ ਉਸ ਨੂੰ ਅਰੈਸਟ ਕਰਨ ਵਾਸਤੇ ਆਏ ਤਾਂ ਅੱਗੋਂ ਉਹ ਰਾਣਾ ਨਾਮਕ ਜਿਹੜਾ ਵਿਅਕਤੀ ਹੈਗਾ ਅੱਗੋਂ ਫਾਇਰ ਕਰ ਦਿੰਦਾ, ਜਿਸ ਦੇ ਵਿੱਚ ਅਮਰਪਾਲ ਸਿੰਘ ਜਿਹੜਾ ਹੈਗਾ ਗੰਭੀਰ ਰੂਪ ਦੇ ਵਿੱਚ ਜਿਹੜਾ ਜ਼ਖਮੀ ਹੋ ਜਾਂਦਾ ਤੇ ਜਿਹਨਾਂ ਨੂੰ ਅ, ਸਿਵਲ ਹਸਪਤਾਲ ਮੁਕੇਰੀਆਂ ਵਿਖੇ ਲਿਜਾਇਆ ਜਾਂਦਾ ਹੈ, ਜਿੱਥੇ ਉਸ ਦੀ ਮੌਤ ਹੋ ਜਾਂਦੀ। ਇੱਕ ਵੱਡਾ ਜਿਹੜਾ ਕਾਰਨ ਹੈ, ਕਿਉਂਕਿ ਇਸ ਖਬਰ ਦਾ ਅ, ਜੋ ਸੂਚਨਾ ਮਿਲਦੇ ਹੀ ਹਲਕੇ ਭਰ ਦੇ ਵਿੱਚ ਜਿਹੜੀ ਹੈ ਦਹਿਸ਼ਤ ਦਾ ਮਾਹੌਲ ਬਣ ਗਿਆ। ਆਲਾ ਅਧਿਕਾਰੀ ਜਿਹੜੇ ਹੈਗੇ ਨੇ ਉਹ ਮੌਕੇ ਤੇ ਪਹੁੰਚੇ ਹੈ।
ਅਨਫੋਰਚੂਨੇਟ ਇਨਸੀਡੈਂਟ ਅੱਜ ਹੋਇਆ ਹੈਗਾ, ਜਿਹਦੇ ਵਿੱਚ ਸਾਡੀ C I A the police party ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ, ਜਿਹਦੇ ਵਿੱਚ ਇੱਕ ਸੁਖਵਿੰਦਰ ਰਾਣਾ ਕੋਲੇ ਇਲੀਗਲ ਵੈਪਨ ਹੋਣ ਦੀ ਇਨਫੋਰਮੇਸ਼ਨ ਸੀਗੀ। ਉਹਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਉਹ ਕੁਝ ਦਿਨਾਂ ਪਹਿਲਾਂ ਹੀ ਬੇਲ ਆਊਟ ਆਇਆ ਸੀਗਾ, ਤੇ ਉਹਨੂੰ ਐਪਰੀਹੈਂਡ ਕਰਨ ਵਾਸਤੇ ਤੇ ਫਰਦਰ ਕਾਨੂੰਨੀ ਕਾਰਵਾਈ ਕਰਨ ਵਾਸਤੇ ਅ, ਸੁਖਵਿੰਦਰ ਰਾਣਾ ਨੂੰ ਫੜਨ ਵਾਸਤੇ ਸਾਡੀ ਟੀਮ ਆਈ ਸੀ। ਤੇ ਜਦੋਂ ਸਾਡੀ ਟੀਮ ਉਹਨੂੰ ਫੜਨ ਅ, ਲੱਗੀ ਹੈਗੀ ਤੇ ਉਹਨੇ ਜਿਹੜਾ ਹੈਗਾ ਆਪਣਾ ਇਲੀਗਲ ਵੈਪਨ ਯੂਜ਼ ਕਰਦੇ ਹੋਏ ਸਾਡੀ ਟੀਮ ਤੇ ਫਾਇਰ ਕੀਤਾ, ਤੇ ਇਸ ਫਾਇਰਿੰਗ 'ਚ ਜਿਹੜਾ ਹੈਗਾ ਸਾਡਾ ਇੱਕ ਮੁਲਾਜ਼ਮ ਅਮ, ਜਿਹੜਾ ਕਾਂਸਟੇਬਲ ਅੰਮ੍ਰਿਤਪਾਲ ਹੈਗਾ, ਉਹਨੂੰ ਸੀਰੀਅਸ ਬੁਲਟ ਇੰਜਰੀ ਹੋਈ, ਤੇ ਉਸ ਤੋਂ ਬਾਅਦ ਉਹਨੇ ਦੂਜੇ ਅ, ਮੁਲਾਜ਼ਮ ਤੇ ਫਾਇਰ ਕੀਤਾ। ਲੱਕੀਲੀ ਉਹ ਅ, ਬਚ ਗਿਆ ਉਸ ਚੀਜ਼ ਤੋਂ ਤੇ ਉਹਨੂੰ ਕੋਈ ਇੰਜਰੀ ਨਹੀਂ ਹੋਈ। ਤੇ ਲੇਟਰ ਔਨ ਜਦੋਂ ਮੁਲਾਜ਼ਮ ਨੂੰ ਅਸੀਂ ਹਸਪੀਟਲ ਲੈ ਕੇ ਗਏ ਤੇ ਬਾਅਦ 'ਚ ਇਲਾਜ ਦੌਰਾਨ ਜਿਹੜਾ ਹੈਗਾ ਉਹ ਅਮ, ਕਾਫੀ ਕ੍ਰਿਟੀਕਲ ਕੰਡੀਸ਼ਨ ਹੋਣ ਕਰਕੇ ਜਿਹੜਾ ਹੈਗਾ ਉਹ ਅ, ਸ਼ਹੀਦ ਹੋ ਗਿਆ ਸਾਡਾ ਮੁਲਾਜ਼ਮ ਅੰਮ੍ਰਿਤਪਾਲ ਸਿੰਘ। ਤੇ ਫਰਦਰ ਜਿਹੜਾ ਹੈਗਾ ਅਸੀਂ ਇਹਨੂੰ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਇਸ 'ਚ ਐਫ ਆਈ ਆਰ ਵੀ ਦਰਜ ਕੀਤਾ ਜਾ ਰਿਹਾ ਹੈਗਾ ਤੇ ਜਿਹੜਾ ਕ੍ਰਿਮੀਨਲ ਹੈਗਾ ਉਹਨੂੰ ਫੜਨ ਦੀ ਭਾਲ ਵੀ ਪੁਲਿਸ ਵੱਲੋਂ ਜਾਰੀ।
C I A staff ਦਾ ਇੱਕ ਮੈਂਬਰ ਸੀਗਾ ਜਿਹੜਾ ਬੁਲਟ ਇੰਜਰੀ ਨਾਲ ਆਇਆ ਸੀਗਾ। ਜਦੋਂ ਆਇਆ ਸੀ, ਰਾਈਟ ਸਾਈਡ ਤੇ ਸੀ, ਚੈਸਟ ਤੇ, ਤੇ ਕਾਫੀ ਕ੍ਰਿਟੀਕਲ ਸਿਚੁਏਸ਼ਨ ਸੀ ਉਹਦੇ ਕੋਲ ਇੱਥੇ ਜਦੋਂ ਆਇਆ ਸੀਗਾ, ਤੇ ਜੋ ਮੈਕਸਿਮਮ ਐਫਰਟ ਆਪਾਂ ਕਰ ਸਕਦੇ ਸੀਗੇ ਉਹ ਆਪਾਂ ਟ੍ਰੀਟਮੈਂਟ ਦਿੱਤੀ ਹੈ ਇੱਥੋਂ। ਟ੍ਰੀਟਮੈਂਟ ਦੇਣ ਤੋਂ ਬਾਅਦ ਫਿਰ ਸਾਨੂੰ ਲੱਗਿਆ ਕਿ ਪੇਸ਼ੈਂਟ ਦੀ ਹਾਲਤ ਕਾਫੀ ਸੀਰੀਅਸ ਹੋ ਰਹੀ ਹੈ ਤੇ ਹਾਇਰ ਸੈਂਟਰ ਲਈ ਉਹਨੂੰ ਰੈਫਰ ਕਰ ਦਿੱਤਾ ਗਿਆ ਸੀਗਾ। ਉਹ ਹਾਇਰ ਸੈਂਟਰ ਲੈ ਗਏ, ਉੱਥੋਂ ਹੁਣ ਪਤਾ ਲੱਗਿਆ ਵੀ ਪੇਸ਼ੈਂਟ
ਇੱਕ ਹੀ ਗਨ ਸ਼ਾਟ ਸੀ।
ਗੋਲ ਗੋਲੀਆਂ ਕਿੰਨੀਆਂ ਲੱਗੀਆਂ?
ਫਾਰ the time being ਤਾਂ ਜੀ ਇੱਕੋ ਹੀ ਲੱਗਦਾ ਸੀ, ਬਾਕੀ ਹੁਣ ਪੋਸਟਮਾਰਟਮ ਵਗੈਰਾ ਹੋਏਗਾ। ਐਂਟਰੀ ਵੁੰਡ ਇੱਕੋ ਹੀ ਨਜ਼ਰ ਆ ਰਿਹਾ ਸੀਗਾ ਤੇ ਜਦੋਂ ਪੋਸਟਮਾਰਟਮ ਹੋਏਗਾ ਫਿਰ ਫਾਈਨਲ ਰਿਪੋਰਟ ਉਸ ਤੋਂ ਬਾਅਦ ਪਤਾ ਲੱਗੇਗਾ।
ਕਿਹੜੀ ਸਾਈਡ ਲੱਗੀ ਹੋਈ ਸੀ ਗੋਲੀ?
ਰਾਈਟ ਸਾਈਡ ਤੇ ਸੀ।
ਹੁਣ ਦੇਖਣਾ ਇਹ ਹੋਵੇਗਾ ਕਿੰਨੀ ਜਲਦੀ ਅ, ਇਸ ਅ, ਜਿਹੜੇ ਦਿਨ ਪ੍ਰਤੀ ਦਿਨ ਗੋਲੀਆਂ ਚਲਾਉਣ ਵਾਲੇ ਆ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਕੈਮਰਾਮੈਨ ਲక్ష్ਮਣ ਦੇ ਨਾਲ ਤਰਸੇਮ ਪੱਪੂ, PTC News, Hoshiarpur.